Jai Sai Ji ਦੀ ਜੈ, ਬਾਬਾ ਮੁਰਾਦ ਸ਼ਾਹ ਵਲੀ ਜੀ। Rabb Ikk Jai Sai Ji 786 SA official channel ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਨੂੰ ਸਲਾਮ ਹੈ, ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਜੋ ਅਪਡੇਟ ਆ ਉਹ ਮਿਲਦੀ ਰਹੇ। ਬਾਬਾ ਜੀ ਕਹਿੰਦੇ ਆ ਕਿ ਉਸ ਹੀਰੇ ਦੀ ਕੀਮਤ ਪੈਂਦੀ ਯਾਰ ਜਿਹਦਾ ਮੁੱਲ ਪਾਵੇ, ਕਿਉਂਕਿ ਹੀਰੇ ਦੀ ਕੀਮਤ ਜੋਹਰੀ ਹੀ ਜਾਣ ਸਕਦਾ ਹੈ ਬਾਬਾ ਜੀ ਕਿ ਇਸ ਹੀਰੇ ਦੀ ਕੀਮਤ ਕੀ ਹੈ। ਜਿਹੜਾ ਆਪ ਕਮੀਆਂ ਨਾਲ ਭਰਿਆ ਹੋਇਆ ਹੈ ਉਹ ਦੂਸਰੇ ਦੀ ਕਮੀ ਦੇਖਦਾ ਹੈ। ਜਿਹਦੀ ਅੱਖ ਸਿਰਫ ਕਮੀਆਂ ਦੇਖਣ ਵਾਲੀ ਹੈ ਦੂਜੇ ਦੀ ਕਮੀ ਦੇਖਦਾ, ਪਰ ਜਿਹੜਾ ਜੋਹਰੀ ਹੈ ਉਹ ਹੀਰੇ ਦਾ ਗੁਣ ਪਛਾਣਦਾ, ਔਰ ਜਿਹੜਾ ਜੈਸਾ ਕਰਮ ਕਰਦਾ ਹੈ ਉਹਨੇ ਵੈਸੇ ਹੀ ਉਸ ਹੀਰੇ ਨੂੰ ਦੇਖਣਾ ਹੈ। ਉਹਨੂੰ ਇਹ ਨਹੀਂ ਪਤਾ ਲੱਗਣਾ ਕਿ ਤੂੰ ਪੱਥਰ ਦਾ ਕੰਮ ਕਰਦਾ ਹੈ, ਉਹਨੂੰ ਹੀਰਾ ਵੀ ਪੱਥਰ ਦਿਖਣਾ। ਇਹ ਸਾਂਈਂ ਲੋਕ ਫਰਮਾਉਂਦੇ। ਇੱਕ ਬੜੀ ਪਿਆਰੀ ਕਹਾਣੀ ਹੈ, ਇੱਕ ਫਕੀਰ ਦੀ ਕਹਾਣੀ ਹੈ। ਤਾਂ ਫਕੀਰ ਆਪਣੇ ਦਰਿਆ ਦੇ ਕੰਢੇ ਤੇ ਬੈਠੇ ਇਬਾਦਤ ਦੇ ਵਿੱਚ ਲੀਨ ਰਹਿੰਦੇ, ਮਗਨ ਰਹਿੰਦੇ। ਉਹਨਾਂ ਕੋਲ ਇੱਕ ਸੇਵਕ ਆਇਆ। ਤਾਂ ਉਹ ਸੇਵਕ ਉਹਨਾਂ ਦੇ ਕੋਲ ਬੈਠਾ ਆ ਕੇ, ਤਾਂ ਸੇਵਕ ਜਿਹੜਾ ਸੀਗਾ ਉਹ ਬੈਠਾ, ਤਾਂ ਉਹ ਫਕੀਰਾਂ ਨੇ ਨਾ ਉਹਨੂੰ ਆਪਣੇ ਝੋਲੇ ਦੇ ਵਿੱਚੋਂ ਇੱਕ ਪੱਥਰ ਕੱਢ ਕੇ ਦਿੱਤਾ। ਕਹਿੰਦੇ ਆ ਪੱਥਰ ਲੈ ਕੇ ਜਾ, ਤਾਂ ਇਹਦਾ ਨਾ ਮੁੱਲ ਪਵਾ ਕੇ ਆ, ਵੇਚਣਾ ਨਹੀਂ ਹੈ, ਯਾਦ ਰੱਖੀ, ਧਿਆਨ ਦੇਈਂ ਕਿ ਇਹਨੂੰ ਵੇਚਣਾ ਨਹੀਂ ਹੈ, ਸਿਰਫ ਇਹਦੇ ਬਾਰੇ ਪਤਾ ਕਰਨਾ ਹੈ ਕਿ ਇਹਦਾ ਮੁੱਲ ਕੀ ਹੈ। ਕਿਉਂਕਿ ਉਹ ਵਿਅਕਤੀ ਜਿਹੜਾ ਸੀ ਨਾ ਉਹ ਬੜਾ ਪਰੇਸ਼ਾਨ ਸੀ। ਉਹ ਆ ਕੇ ਕਹਿੰਦਾ, ਮਹਾਰਾਜ ਮੇਰੇ 'ਚ ਕਮੀਆਂ ਹੀ ਬੜੀਆਂ ਕਿ ਮੈਨੂੰ ਲੱਗਦਾ ਮੇਰੇ 'ਚ ਕਮੀਆਂ ਹੀ ਕਮੀਆਂ ਹੈ, ਮੇਰੇ 'ਚ ਕੋਈ ਗੁਣ ਹੈ ਹੀ ਨਹੀਂ। ਤਾਂ ਉਹਨਾਂ ਫਕੀਰਾਂ ਨੇ ਕਿਹਾ, ਕਹਿੰਦੇ ਪਹਿਲਾਂ ਜਾ ਇਹਦਾ ਮੁੱਲ ਪਵਾ ਕੇ ਆ, ਵੇਚਣਾ ਨਹੀਂ ਹੈ, ਧਿਆਨ ਰੱਖੀ। ਉਹ ਗਿਆ ਜੀ ਲੜਕਾ, ਉਹ ਸਬਜ਼ੀ ਮੰਡੀ ਚਲਾ ਗਿਆ। ਸਵੇਰੇ ਸਵੇਰੇ ਸ਼ੁਰੂਆਤ ਹੋਈ ਹੈ ਜੇ ਸਬਜ਼ੀ ਮੰਡੀ ਦੀ। ਉੱਥੇ ਜਾ ਕੇ ਜਿਹਨੂੰ ਕਹਿੰਦਾ ਜੀ ਆਹ ਪੱਥਰ ਲੈ ਲਓ ਮੇਰੇ ਕੋਲੋਂ, ਇਹਦੇ ਬਦਲੇ ਮੈਨੂੰ ਕੁਛ ਦੇ ਦਿਓ। ਉਹ ਕਹਿੰਦੇ ਜਾ ਭਾਈ ਕੰਮ ਕਰ ਆਪਣਾ, ਸਵੇਰ ਦਾ ਵਕਤ ਹੈ, ਬੋਹਣੀ ਅਜੇ ਹੋਈ ਨਹੀਂ, ਤੂੰ ਪੱਥਰ ਵੇਚਣ ਲੱਗ ਪਿਆ ਹੈ। ਇੱਕ ਜਗ੍ਹਾ ਤੋਂ ਉਹਨੂੰ ਡਾਂਟਿਆ। ਫਿਰ ਉਹ ਲੜਕਾ ਦੂਸਰੀ ਜਗ੍ਹਾ ਗਿਆ, ਉੱਥੇ ਹੀ ਸਬਜ਼ੀ ਮੰਡੀ 'ਚ ਹੀ ਘੁੰਮ ਰਿਹਾ। ਉਹਨੇ ਵੀ ਕਿਹਾ ਵੀ ਜਾ ਯਾਰ ਸਾਨੂੰ ਤੰਗ ਨਾ ਕਰ, ਤੜਕੇ ਦਾ ਵਕਤ ਹੈ। ਉੱਥੇ ਇੱਕ ਮਾਤਾ ਸੀਗੀ ਬੀਬੀ, ਉਹਨੇ ਰੇਹੜੀ ਲਗਾਈ ਹੋਈ ਸੀ। ਤਾਂ ਉਹਦੇ ਕੋਲ ਗਿਆ, ਕਹਿੰਦਾ ਮਾਤਾ ਕਿ ਆਹ ਤੁਸੀਂ ਲੈ ਲਓ ਪੱਥਰ, ਵੀ ਇਹਦਾ ਕੀ ਰੇਟ ਲਾਓਗੇ, ਇਹਦੇ ਬਦਲੇ ਮੈਨੂੰ ਕੀ ਦਿਓਗੇ? ਤਾਂ ਉਹ ਬੀਬੀ ਕਹਿੰਦੀ ਕਿ ਮੈਂ ਤੈਨੂੰ ਇਹਦੇ ਬਦਲੇ 2 ਗਾਜਰਾਂ ਦੇ ਦੂੰ, ਤੇ ਪੱਥਰ ਰੱਖ ਜਾ, ਸਮਾਨ ਸਮੂਨ ਤੋਲਣ ਤੇ ਸਬਜ਼ੀ ਸੁਬਜ਼ੀ ਤੋਲਣ ਤੇ ਮੇਰੇ ਕੰਮ ਆ ਜਾਇਆ ਕਰੂ। ਉਹ ਲੜਕਾ ਹੁਣ ਇਹ ਗੱਲ ਸੁਣ ਕੇ ਵਾਪਸ ਫਕੀਰ ਦੇ ਕੋਲ ਗਿਆ, ਉਸ ਮੁਰਸ਼ਿਦ ਦੇ ਕੋਲ ਗਿਆ। ਉਹ ਫਕੀਰ ਕਹਿੰਦੇ, ਸਾਂਈਂ ਲੋਕ ਫਰਮਾਉਂਦੇ, ਸਾਂਈਂ ਫਰਮਾਉਂਦੇ, ਕਹਿੰਦੇ ਹੁਣ ਤੂੰ ਮਨਿਆਰੀ ਦੀ ਦੁਕਾਨ ਤੇ ਜਾ, ਮਨਿਆਰੀ ਦੀ ਦੁਕਾਨ ਤੇ, ਉੱਥੇ ਇਹਦਾ ਰੇਟ ਪਤਾ ਕਰਕੇ ਆ।
ਉੱਥੇ ਗਿਆ ਜੀ, ਉਹ ਮਨਿਆਰੀ ਦੀ ਦੁਕਾਨ ਵਾਲੇ ਨੂੰ ਪੁੱਛਿਆ ਕਿ ਇਸ ਪੱਥਰ ਦਾ ਕੀ ਮੁੱਲ ਪਾਓਗੇ ਜੀ ਤੁਸੀਂ, ਇਸ ਚੀਜ਼ ਦਾ ਕੀ ਮੁੱਲ ਪਾਓਗੇ? ਉਹ ਮਨਿਆਰੀ ਦੀ ਦੁਕਾਨ ਵਾਲਾ ਸੀ, ਕਹਿੰਦਾ ਯਾਰ ਤੂੰ ਇੱਦਾਂ ਕਰ, ਇਹਦਾ ਤੈਨੂੰ ਮੈਂ 500 ਰੁਪਏ ਦੇ ਜੂੰਗਾ, ਤੂੰ 500 ਰੁਪਇਆ ਲੈ ਲਾ, ਇਹ ਦੇ ਜਾ ਮੈਨੂੰ। ਉਹ ਵਾਪਸ ਗਿਆ। ਉਹ ਬੜਾ ਹੈਰਾਨ ਹੋਇਆ, ਕਹਿੰਦਾ ਬਾਬਾ ਜੀ ਇਹਦਾ 500 ਰੁਪਇਆ ਮੁੱਲ ਪੈ ਗਿਆ, ਉੱਥੇ ਤਾਂ 2 ਗਾਜਰਾਂ ਮਿਲ ਰਹੀਆਂ ਸੀ, ਇੱਥੇ 500 ਰੁਪਇਆ ਮੁੱਲ ਪੈ ਗਿਆ। ਕਹਿੰਦੇ ਹੁਣ ਤੂੰ ਐਦਾਂ ਕਰ, ਤੂੰ ਸੋਨੇ ਵੇਚਣ ਵਾਲੇ ਦੀ ਦੁਕਾਨ ਤੇ ਜਾ, ਸੁਨਿਆਰੇ ਦੀ ਦੁਕਾਨ ਤੇ ਥੋੜ੍ਹਾ ਅੱਗੇ ਜਾ ਕੇ ਸੁਨਿਆਰੇ ਕੋਲ ਜਾ। ਚਲੋ ਜੀ, ਕਹਿੰਦੇ ਉਹ ਲੜਕਾ ਉੱਠਿਆ, ਸੁਨਿਆਰੇ ਦੀ ਦੁਕਾਨ ਤੇ ਚਲਾ ਗਿਆ। ਗੁਰੂ ਦਾ ਹੁਕਮ ਸੀ, ਫਕੀਰ ਦਾ ਹੁਕਮ ਸੀ, ਮੰਨਿਆ, ਚਲਾ ਗਿਆ। ਜਦੋਂ ਉੱਥੇ ਸੁਨਿਆਰੇ ਦੀ ਦੁਕਾਨ ਤੇ ਗਿਆ, ਸੁਨਿਆਰੇ ਨੇ ਬੜੇ ਗੌਰ ਨਾਲ ਦੇਖਿਆ ਉਸ ਨੂੰ। ਦੇਖਦੇ ਦੇਖਦੇ ਕਹਿੰਦਾ ਕਿ ਇਹਦਾ ਮੈਂ ਤੈਨੂੰ ਮੁੱਲ ਦਊਂਗਾ 20,000 ਰੁਪਈਆ। ਜ਼ਰਾ ਗੌਰ ਕਰਨਾ, ਕਹਿੰਦੇ ਇਹਦਾ ਮੁੱਲ ਮੈਂ ਤੈਨੂੰ 20,000 ਰੁਪਈਆ ਦਊਂਗਾ ਜੇ ਤੂੰ ਕਵੇਂ ਤਾਂ। ਉਹ ਮੁੰਡਾ ਬੜਾ ਹੈਰਾਨ ਹੋਇਆ, ਕਹਿੰਦਾ ਯਾਰ ਉੱਥੇ 500, ਉੱਥੇ 2 ਗਾਜਰਾਂ, ਇੱਥੇ 20,000 ਰੁਪਈਆ। ਫਿਰ ਗਿਆ ਫਕੀਰਾਂ ਕੋਲ, ਕਹਿੰਦਾ ਮਹਾਰਾਜ ਉੱਥੇ ਨਾ 20,000 ਰੁਪਈਆ ਮਿਲ ਰਿਹਾ ਇਹਦਾ, ਜੇ ਤੁਸੀਂ ਕਹੋ ਤੇ ਮੈਂ ਇਹਨੂੰ ਵੇਚ ਦੇਵਾਂ, ਇਹਨੂੰ ਮੁੜ ਕੇ ਲੈਣਾ ਵੀ ਕਿਸੇ ਨੇ ਨਹੀਂ। ਉਹ ਫਕੀਰ ਕਹਿੰਦੇ ਅੱਗੇ ਨਾ ਹੀਰਿਆਂ ਦਾ ਬਾਜ਼ਾਰ ਹੈ, ਉੱਥੇ ਹੀਰੇ ਵਿਕਦੇ ਹੈ, ਜਾਂ ਉੱਥੇ ਜਾ, ਉੱਥੋਂ ਇਹਦਾ ਮੁੱਲ ਪਵਾ ਕੇ ਆ। ਉਹ ਜਾਂਦਾ ਹੈ ਜੀ ਉੱਥੇ ਹੀਰਿਆਂ ਦੇ ਬਾਜ਼ਾਰ ਦੇ ਵਿੱਚ। ਉਹ ਜਾ ਕੇ ਉੱਥੇ ਵਪਾਰੀ ਨੂੰ ਪੁੱਛਦਾ ਹੈ, ਕਹਿੰਦਾ ਮਹਾਰਾਜ ਇਹਦਾ ਕੋਈ ਮੁੱਲ ਮਿਲ ਜੂਗਾ? ਉਹ ਹੀਰਿਆਂ ਦਾ ਵਪਾਰੀ ਜਿਹੜਾ ਹੋਣਾ ਉਹ ਦੇਖਦਾ ਹੈ, ਉਹ ਕਹਿੰਦਾ ਯਾਰ ਇਹ ਤੈਨੂੰ ਮੈਂ ਲੱਖਾਂ ਰੁਪਏ ਦੇ ਸਕਦਾ ਵਾਂ, ਇਹ ਲੱਖਾਂ 'ਚ ਵਿਕੇਗਾ, ਜੇ ਤੂੰ ਲੈਣਾ ਹੈ ਵੇਚਣਾ ਹੈ ਤਾਂ ਗੱਲ ਕਰ। ਉਹ ਫਿਰ ਗਿਆ ਫਕੀਰਾਂ ਕੋਲ ਵਾਪਸ, ਕਹਿੰਦਾ ਮਹਾਰਾਜ ਉੱਥੇ ਹੀਰੇ ਦਾ ਇੱਕ ਵਪਾਰੀ ਸੀ, ਉਹ ਲੱਖ ਰੁਪਈਆ ਦੇਣ ਨੂੰ ਤਿਆਰ ਹੈ ਇਸ ਪੱਥਰ ਦਾ, ਹੁਣ ਜੇ ਤੁਸੀਂ ਕਹੋ ਤੇ ਮੈਂ ਵੇਚ ਦੇਵਾਂ। ਉਹ ਕਹਿੰਦੇ ਨਹੀਂ, ਤੂੰ ਪਹਿਲੀ ਦੁਕਾਨ ਤੇ ਜਾ ਕੇ ਆਇਆ ਹੈ, ਤੂੰ ਦੂਸਰੀ ਦੁਕਾਨ ਤੇ ਜਾ ਕੇ ਆ, ਉਹਨੂੰ ਪੁੱਛ ਵੀ ਇਹਦਾ ਕੀ ਮੁੱਲ ਹੈ। ਉਹ ਜਾਂਦਾ ਜੀ ਵਾਪਸ। ਜਦੋਂ ਉਹ ਸ਼ਖਸ ਉੱਥੇ ਪਹੁੰਚਿਆ ਜਿੱਥੇ ਦੂਸਰੀ ਦੁਕਾਨ ਸੀ, ਉਹ ਹੀਰਿਆਂ ਦਾ ਵਿਸ਼ੇਸ਼ੱਗ ਸੀ, ਜਿੱਦਾਂ ਕਹਿ ਲਓ ਵੀ ਐਕਸਪਰਟ ਸੀ। ਐਕਸਪਰਟ ਹੁੰਦੇ ਨਾ, ਜਿੱਦਾਂ ਕੋਈ ਹਾਰਟ ਦੀ ਕੋਈ ਪ੍ਰੋਬਲਮ ਹੋ ਜਾਂਦੀ ਉਹਦੇ ਵਾਸਤੇ ਕਾਰਡੀਓਲੋਜਿਸਟ ਹੁੰਦੇ ਆ, ਓਰਲ ਦੀ ਕੋਈ ਪ੍ਰੋਬਲਮ ਹੋ ਜਾਂਦੀ ਉਹਦੇ ਵਾਸਤੇ ਓਰੋ ਡੈਂਟਲ ਸਰਜਨ ਹੁੰਦੇ ਆ, ਜਾਂ ਜੇ ਕੋਈ ਤੁਹਾਨੂੰ ਕੇਸ ਲੜਨਾ ਹੈ ਲੋਇਰ ਹੁੰਦੇ ਹੈ, ਐਕਸਪਰਟ ਹੁੰਦੇ, ਲੋਅ ਦੇ ਐਕਸਪਰਟ ਹੁੰਦੇ ਆ। ਇੱਦਾਂ ਹੀ ਸਿਵਲ ਇੰਜੀਨੀਅਰ ਹੈ, ਜੇ ਉਹਨੂੰ ਪਤਾ ਹੈ ਕਿ ਕਿਹੜੀ ਚੀਜ਼ ਕਿੱਦਾਂ ਬਣਨੀ ਹੈ, ਉਹ ਉਸ ਚੀਜ਼ ਦਾ ਐਕਸਪਰਟ ਹੈ। ਇੱਦਾਂ ਹੀ ਉਹ ਜਿਹੜਾ ਵਪਾਰੀ ਸੀ, ਪਹਿਲਾਂ ਜਿਹੜਾ ਵਪਾਰੀ ਸੀ ਉਹ ਕੱਚਾ ਸੀ ਅਜੇ, ਜਿਹੜਾ ਦੂਸਰਾ ਸੀ ਉਹ ਪੂਰਾ ਐਕਸਪਰਟ ਸੀ।
ਵਿਸ਼ੇਸ਼ੱਗ ਸੀ। ਜਦੋਂ ਉਸਨੇ ਦੇਖਿਆ ਨਾ ਉਹਨੂੰ, ਤਾਂ ਉਹ ਕਹਿੰਦਾ, ਭਾਈ ਇਹ ਤੇਰੇ ਕੋਲ ਕਿੱਥੋਂ ਆਇਆ? ਉਹ ਕਹਿੰਦੇ, ਤੁਸੀਂ ਰੇਟ ਦੱਸੋ ਜੀ, ਮੇਰੇ ਮੁਰਸ਼ਦ ਨੇ ਮੈਨੂੰ ਦਿੱਤਾ ਹੈ, ਫਕੀਰਾਂ ਨੇ ਦਿੱਤਾ ਹੈ। ਉਹ ਕਹਿੰਦੇ, ਇਹਦਾ ਰੇਟ ਪਤਾ ਕਰਕੇ ਆ। ਕਹਿੰਦੇ, ਇਹ ਤਾਂ ਅਮੁੱਲਿਆ ਹੈ, ਇਹ ਤਾਂ ਅਨਮੋਲ ਹੈ, ਉਹ ਭਾਈ ਇਹ ਤਾਂ ਕਰੋੜਾਂ 'ਚ ਵਿਕਣਾ ਹੈ, ਅਰਬਾਂ 'ਚ ਵਿਕਣਾ ਹੈ, ਜੇ ਤੂੰ ਚਾਹੁੰਦਾ ਹੈ ਤਾਂ ਮੈਂ ਗੱਲ ਕਰਾਂ ਅੱਗੇ। ਉਹ ਲੜਕਾ ਬੜਾ ਹੈਰਾਨ ਹੋਇਆ, ਕਹਿੰਦਾ ਮਹਾਰਾਜ ਫੜਾਇਓ ਯਾਰ। ਫੜ ਕੇ ਭੱਜ ਗਿਆ। ਵਾਪਸ ਫਕੀਰਾਂ ਕੋਲ ਪਹੁੰਚਿਆ। ਉਹ ਕਹਿੰਦਾ, ਬਾਬਾ ਜੀ ਉਹ ਤਾਂ ਕਹਿੰਦਾ ਇਹ ਅਨਮੋਲ ਹੈ, ਇਹ ਕਰੋੜਾਂ ਦਾ ਵਿਕਣਾ ਹੈ, ਇਹ ਅਰਬਾਂ ਦਾ ਵਿਕਣਾ ਹੈ। ਕਹਿੰਦੇ ਇਹਨੂੰ ਵੇਚਣਾ ਨਹੀਂ ਹੈ। ਉਹਨਾਂ ਨੇ ਆਪਣੇ ਝੋਲੇ ਦੇ ਵਿੱਚ ਵਾਪਸ ਪਾ ਲਿਆ। ਕਹਿੰਦੇ ਤੂੰ ਸਿਰਫ ਆਪਣੀਆਂ ਕਮੀਆਂ ਨੂੰ ਦੇਖ ਰਿਹਾ ਹੈ ਔਰ ਇਹ ਲੋਕ ਵੀ ਤੈਨੂੰ ਤੇਰੀਆਂ ਕਮੀਆਂ ਦਿਖਾਉਂਦੇ ਹੈ, ਕਿਉਂਕਿ ਜਿਹਦੇ ਕੋਲ ਜੋ ਹੈ ਉਹਨੇ ਉਹੀ ਚੀਜ਼ ਦੇਖਣੀ ਹੈ। ਹੀਰੇ ਨੂੰ ਪਰਖਣ ਵਾਸਤੇ ਨਜ਼ਰ ਜਿਹੜੀ ਹੈ ਉਹ ਜੋਹਰੀ ਦੀ ਚਾਹੀਦੀ ਹੈ। ਜ਼ਰਾ ਗੌਰ ਕਰਨਾ, ਉਸ ਵਿਸ਼ੇਸ਼ੱਗ ਦੀ ਚਾਹੀਦੀ ਹੈ ਜੋ ਹੀਰੇ ਦਾ ਪੂਰਾ ਜਾਣਕਾਰ ਹੈ, ਜਿਸ ਨੂੰ ਪਤਾ ਹੈ ਇਹਦੀ ਕਮੀ ਦਾ ਵੀ ਮੈਂ ਕਿਸ ਤਰੀਕੇ ਨਾਲ ਇਹਨੂੰ ਸਹੀ ਰਾਹ ਪਾਉਣਾ ਹੈ। ਇਨਸਾਨ ਦੇ ਵਿੱਚ ਕੁਝ ਕਮੀਆਂ ਹੁੰਦੀਆਂ ਹੈ ਕਿ ਕਈ ਲੋਕਾਂ ਨੂੰ ਕਮੀਆਂ ਲੱਗਦੀਆਂ, ਜਿਹੜੀਆਂ ਕਮੀਆਂ ਲੱਗਦੀਆਂ ਹੈ ਲੋਕਾਂ ਨੂੰ, ਉਹ ਕਈ ਵਾਰੀ ਉਹਦੇ ਫਾਇਦੇ ਲਈ ਹੁੰਦੀਆਂ ਹੈ ਬਾਬਾ ਜੀ, ਜੋ ਅੱਗੇ ਜਾ ਕੇ ਕੰਮ ਆਉਂਦੀਆਂ ਹੈ। ਪਰ ਕਦੋਂ? ਜਦੋਂ ਕੋਈ ਉਸ ਦਾ ਮੁੱਲ ਪਾਉਣ ਵਾਲਾ ਮਿਲ ਜਾਵੇ, ਜਦੋਂ ਕੋਈ ਉਸ ਦਾ ਮੁੱਲ ਪਾਉਣ ਵਾਲਾ ਮਿਲ ਜਾਵੇ। ਕਿਉਂਕਿ ਬਾਬਾ ਜੀ ਜਿੰਨੇ ਮਿਲੇ ਸਾਨੂੰ ਮਿਲੇ, ਮਿਲੇ ਬਸ ਦੁੱਖ ਦੇਣ ਵਾਲੇ, ਇੱਕ ਨੇ ਨਾ ਪੁੱਛੀ ਸਾਡੀ ਖੈਰ। ਉਹ ਜਦੋਂ ਖੈਰਾਂ ਪੁੱਛਣ ਵਾਲੇ ਮਿਲ ਜਾਂਦੇ ਆ ਨਾ, ਖੈਰਾਂ ਪੁੱਛਣ ਵਾਲੇ ਮਿਲ ਜਾਂਦੇ ਆ, ਫਿਰ ਉਹੀ ਕਹਿੰਦਾ ਜੱਗ ਭਾਵੇਂ ਰੁੱਸ ਜਾਵੇ, ਰੱਬ ਭਾਵੇਂ ਰੁੱਸ ਜਾਵੇ, ਸਾਨੂੰ ਸਾਡੇ ਮਿੱਤਰਾਂ ਦੀ ਲਹਿਰ, ਤੇਰੇ ਸ਼ਹਿਰ ਵਿੱਚ ਸਾਰੇ ਆਪਣੇ ਹੀ ਵਸਦੇ ਤੇ ਸਾਡੇ ਪਿੰਡ ਵਸਦੇ ਆ ਗੈਰ। ਜਦੋਂ ਇਹ ਗੱਲ ਹੋ ਜਾਵੇ, ਇਹੋ ਮਿਲ ਜਾਵੇ, ਕੋਈ ਖੈਰਾਂ ਮੰਗਣ ਵਾਲਾ ਮਿਲ ਜਾਵੇ, ਤਾਂ ਸਮਝ ਲੈਣਾ ਜੋਹਰੀ ਮਿਲ ਗਿਆ। ਉਹਨੂੰ ਪਛਾਣ ਹੈ ਕਿ ਇਹ ਹੀਰਾ ਹੈ। ਉਹ ਕਮੀਆਂ ਨੂੰ ਮੁਕਾਉਂਦਾ ਜਾਂਦਾ ਹੈ, ਹੀਰੇ ਨੂੰ ਤਰਾਸ਼ਦਾ ਜਾਂਦਾ ਹੈ ਔਰ ਉਸੇ ਹੀਰੇ ਦਾ ਮੁੱਲ ਪੈਂਦਾ ਹੈ ਯਾਰ ਜਿਹਦਾ ਮੁੱਲ ਪਾਉਂਦਾ ਹੈ। ਇਸੇ ਲਈ ਕਹਿੰਦੇ ਕਿ ਆਪਣੇ ਆਪ ਨੂੰ ਵੀ ਆਹਦ ਅਹਿਮਦ, ਆਪਣੇ ਆਪ ਤੇ ਯਕੀਨ ਕਰਨਾ ਵੀ ਉਸੇ ਤੇ ਯਕੀਨ ਕਰਨਾ ਹੈ, ਜ਼ਰੂਰੀ ਨਹੀਂ ਹੈ। ਕਈ ਵਾਰ ਕੁਝ ਲੋਕ ਕਹਿੰਦੇ ਆ ਕਿ ਅਸੀਂ ਇਕੱਲੇ ਰਹਿਣ ਦੇ ਵਿੱਚ ਸਾਨੂੰ ਲੱਗਦਾ ਵੀ ਯਾਰ ਅਸੀਂ ਘੁਲ ਮਿਲ ਨਹੀਂ ਪਾਉਂਦੇ, ਪਰ ਬਾਅਦ ਵਿੱਚ ਉਹੀ ਇਕੱਲਾਪਣ ਉਹਨਾਂ ਦਾ ਕੋਈ ਐਸਾ ਆਈਡੀਆ ਦੇ ਜਾਂਦਾ ਹੈ ਉਹਨਾਂ ਨੂੰ, ਕੋਈ ਐਸੀ ਚੀਜ਼ ਦੇ ਜਾਂਦਾ ਹੈ। ਕਈ ਲੋਕੀ ਕਹਿੰਦੇ ਨਾ ਯਾਰ ਇਹ ਕਮੀ ਹੈ, ਇਹ ਬੰਦਾ ਬੋਲਦਾ ਨਹੀਂ। ਉਹ ਲੋਕੀ ਕਮੀਆਂ ਲੱਭਦੇ, ਪਰ ਉਹ ਤੁਹਾਡੇ ਵਾਸਤੇ ਫਾਇਦੇਮੰਦ ਹੈ। ਗੁਰੂਆਂ, ਰਹਿਬਰਾਂ, ਪੀਰਾਂ, ਫਕੀਰਾਂ, ਸੰਤਾਂ ਫਰਮਾਇਆ ਹੈ ਕਿ ਚੁੱਪ, ਇੱਕ ਚੁੱਪ ਹੈ ਸੋ ਸੁੱਖ ਹੈ। ਹੁਣ ਬੰਦਾ ਕਹੇ ਯਾਰ ਇਹ ਤਾਂ ਗੱਲਾਂ ਹੀ ਨਹੀਂ ਕਰਦਾ, ਇਹ ਤਾਂ ਸਾਡੇ ਨਾਲ ਬੋਲਦਾ ਹੀ ਨਹੀਂ, ਇਹ ਤਾਂ ਇਦਾਂ ਨਹੀਂ। ਉਹ ਚੁੱਪ ਦੇ ਵਿੱਚ ਨਜ਼ਾਰਾ ਜਿਹਨੂੰ ਲੈਣਾ ਆ ਗਿਆ, ਉਹ ਲੋਕਾਂ ਲਈ ਕਮੀ ਹੈ, ਪਰ ਤੁਹਾਡੇ ਲਈ ਉਹ ਫਾਇਦਾ ਬਣ ਜਾਣਾ। ਸੋ ਕਮੀਆਂ ਵਾਲਿਆਂ ਨੂੰ ਕਮੀਆਂ ਦਿਖਦੀਆਂ, ਤੇ ਜਿਹੜੇ ਜੋਹਰੀ ਹੁੰਦੇ ਆ ਉਹਨਾਂ ਨੂੰ ਹੀਰਾ ਪਤਾ ਹੈ ਕਿ ਇਹ ਹੀਰੇ ਦਾ ਮੁੱਲ ਕੀ ਹੈ। ਸੋ ਸਾਰਿਆਂ ਨੂੰ ਸਲਾਮ ਹੈ। ਪਹੁੰਚਣਾ ਉੱਥੇ ਹੈ, ਕਿਉਂਕਿ ਜਿਹੜੀ ਦੁਕਾਨ ਤੇ ਵਿਕਣਾ ਉੱਥੇ ਹੀ ਹੈ ਬਾਬਾ ਜੀ ਹੀਰਾ, ਜਿੱਥੇ ਹੀਰੇ ਦਾ ਖਰੀਦਦਾਰ ਹੈ, ਜਿੱਥੇ ਹੀਰੇ ਦਾ ਖਰੀਦਦਾਰ ਹੈ। ਸੋ ਸਾਰਿਆਂ ਨੂੰ ਸਲਾਮ ਹੈ। ਜੇ ਕੋਈ ਗੱਲ ਸੁਣਾਉਂਦਿਆਂ ਗਲਤੀ ਹੋ ਗਈ ਹੋਵੇ, ਮਾਫੀ ਦਾ ਹੱਕਦਾਰ ਹਾਂ। ਆਪਣੀਆਂ ਦੁਆਵਾਂ 'ਚ ਯਾਦ ਰੱਖਿਓ। ਔਰ ਇਹ ਫਕੀਰ ਨਜ਼ਰਾਂ ਰੱਖਦੇ ਆ ਹੀਰਿਆਂ ਨੂੰ ਪਰਖਣ ਦੀਆਂ। ਜੈ ਸਾਈਂ ਜੀ ਦੀ।